ਵਾਹਿਗੁਰੂ ਵਾਹਿਗੁਰੂ ਧੁਨ। ਹੁਣ ਇਹਦੇ 'ਚ ਧਿਆਨ ਜੋੜਨਾ, ਇਹਨੂੰ ਕਹਿੰਦੇ ਨੇ ਸ਼ਬਦ ਵਿੱਚ ਸੁਰਤ ਜੋੜਨਾ। ਧਿਆਨ ਧੁਨ ਦੇ 'ਚ ਜੋੜਨਾ, ਧੁਨ ਸ਼ਬਦ, ਸ਼ਬਦ ਧੁਨ। ਤਾਰਕਿਕ ਮਨੁੱਖ ਕਹੇਗਾ ਧੁਨ ਦੀ ਤੇ ਕੋਈ ਆਵਾਜ਼ ਹੀ ਕੋਈ ਨਹੀਂ। ਧੁਨ ਵੇਖਣ ਦਾ ਵਿਸ਼ਾ ਨਹੀਂ, ਸੁਣਨ ਦਾ ਵਿਸ਼ਾ ਹੈ। ਰੂਪ ਸੁਣਨ ਦਾ ਵਿਸ਼ਾ ਨਹੀਂ, ਵੇਖਣ ਦਾ ਵਿਸ਼ਾ ਹੈ। ਸੁਗੰਧ ਵੇਖਣ ਦਾ ਵਿਸ਼ਾ ਨਹੀਂ ਹੈ, ਸੁੰਘਣ ਦਾ ਵਿਸ਼ਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਰਸ ਇਹ ਵੀ ਸੁਣਨ ਦਾ ਜਾਂ ਵੇਖਣ ਦਾ ਵਿਸ਼ਾ ਨਹੀਂ, ਚੱਖਣ ਦਾ ਵਿਸ਼ਾ, ਰਸਨਾ ਦੱਸੇ। ਪਦਾਰਥ ਨੂੰ ਜੋ ਵੇਖ ਹੀ ਨਹੀਂ ਸਕਦਾ, ਖੋਜ ਕੀ ਕਰੇਗਾ? ਤਾਂ ਕੋਈ ਨੇਤਰਹੀਣ ਮਨੁੱਖ ਸਾਇੰਟਿਸਟ ਨਹੀਂ ਹੋ ਸਕਦਾ। ਪਰ ਰਸਨਾ ਨਾਲ ਜਪ ਹੀ ਨਹੀਂ ਸਕਦਾ ਤੇ ਕੰਨਾਂ ਨਾਲ ਸੁਣ ਹੀ ਨਹੀਂ ਸਕਦਾ, ਤੇ ਸੰਤ ਕਿਵੇਂ ਬਣੇਗਾ? ਧਰਮ ਦੀ ਮੂਲ ਸਾਧਨਾ ਹੈ ਸਰਵਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਰੇ ਮਨ ਰਾਮ ਸਿਉ ਕਰ ਪ੍ਰੀਤ। ਸਰਵਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਤੇ ਗਾਣਾ ਤੇ ਸੁਣਨਾ। ਧਰਮ ਦੀ ਮੂਲ ਸਾਧਨਾ ਗਾਣ ਤੇ ਸੁਣਨ ਤੇ ਖੜੀ ਹੈ। ਇਸੇ ਨੂੰ ਜਪ ਕਹਿੰਦੇ ਨੇ। ਜਪ ਧੁਨ ਦੇ ਚ ਧਿਆਨ ਹੈ, ਧੁਨ ਐਵੇਂ ਨਹੀਂ ਅਲਾਪੀ ਜਾ ਰਹੀ, ਉਸ ਵਿੱਚ ਧਿਆਨ ਹੈ। ਉਦੋਂ ਕੀਰਤਨ ਜਪ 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 ਬਣ ਜਾਂਦਾ ਹੈ ਜੋ ਗਾਇਨ ਕਰਨ ਵਾਲਾ ਖੁਦ ਸੁਣੇ ਵੀ। ਅਗਰ ਦੂਜੇ ਨੂੰ ਸੁਣਾ ਰਿਹਾ ਤਾਂ ਉਹਦਾ ਧਿਆਨ ਵੀ ਦੂਜੇ ਤੇ ਹੋਵੇਗਾ, ਉਹਨੂੰ ਕੱਖ ਵੀ ਨਹੀਂ ਪ੍ਰਾਪਤ ਹੋਣਾ, ਕੁਝ ਵੀ ਨਹੀਂ। ਸੁਣ ਕੇ ਹੀ ਸ਼ਬਦ ਅੰਦਰ ਪ੍ਰਵੇਸ਼ ਕਰਦਾ ਹੈ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ, ਕੰਠ ਦੇ ਰਾਹੀਂ ਥੱਲੇ ਜਾ ਕੇ ਪਚ ਕੇ ਖੂਨ ਬਣਦੀ ਹੈ, ਮਾਸ ਬਣਦੀ ਹੈ, ਚਰਬੀ ਬਣਦੀ ਹੈ, ਸਰੀਰ ਦੀ ਸ਼ਕਤੀ ਬਣਦੀ ਹੈ। ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਮਨ ਦੇ ਵਿੱਚ ਪ੍ਰਵੇਸ਼ ਕਰਕੇ ਸਮਾਧੀ ਬਣਦਾ ਹੈ, ਪਰਮ ਆਨੰਦ ਬਣਦਾ ਹੈ, ਪਰਮ ਰਸ ਬਣਦਾ ਹੈ, ਪਰਮ ਖੇੜਾ ਬਣਦਾ ਹੈ।
ਜਿਸ ਸ਼ਬਦ ਨੂੰ ਮੈਂ ਸੁਣ ਹੀ ਨਹੀਂ ਰਿਹਾ, ਸਮਾਧੀ ਕਿੱਥੇ? 18-18 ਘੰਟੇ ਅਖੰਡ ਪਾਠ ਪਾਠੀ ਕਰ ਰਹੇ ਨੇ, ਸਾਰੀ ਸਾਰੀ ਰਾਤ ਕਈ ਦਫਾ ਕੀਰਤਨ ਚੱਲਦਾ ਰਹਿੰਦਾ ਹੈ, ਗੁਸਤਾਖੀ ਮਾਫ ਹੁੰਦਾ ਕੱਖ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਧਰਮ ਦੀ ਮੂਲ ਸਾਧਨਾ ਹੈ ਧੁਨ ਧਿਆਨ ਦੀ ਸਾਧਨਾ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਹੁਣ ਮੈਂ ਆਪ ਜੀ ਦੇ ਸਾਹਮਣੇ ਅਰਜ਼ ਕਰਾਂ, ਜੋ ਭੋਜਨ ਦੀ ਬੁਰਕੀ ਅੰਦਰ ਗਈ ਨਹੀਂ, ਉਹ ਖੂਨ ਨਹੀਂ ਬਣੇਗਾ। ਜੋ ਸ਼ਬਦ ਕੰਨਾਂ ਦੇ ਰਾਹੀਂ ਮਨ ਤੱਕ ਪਹੁੰਚਿਆ ਹੀ ਨਹੀਂ, ਸਮਾਧੀ ਨਹੀਂ ਬਣੇਗਾ, ਪਰਮ ਆਨੰਦ ਨਹੀਂ ਬਣੇਗਾ, ਪਰਮ ਰਸ ਨਹੀਂ ਬਣੇਗਾ। ਹੁਣ ਮੈਂ ਅਰਜ਼ ਕਰਾਂ, ਗੁਰਬਾਣੀ ਪੜ੍ਹਨ ਨਾਲੋਂ ਗੁਰਬਾਣੀ ਨੂੰ ਸੁਣਨਾ ਲੱਖਾਂ ਗੁਣਾ ਔਖਾ ਹੈ। ਕਹਿਣ ਦੇਣਾ ਮੈਨੂੰ, ਹੋ ਰਿਹਾ ਕੀਰਤਨ, ਕੌਣ ਸੁਣਦਾ ਹੈ? ਹੋ ਰਹੇ ਨੇ ਪਾਠ, ਕੌਣ ਸੁਣਦਾ ਹੈ? ਸ਼ੌਕੀਆ ਤੌਰ ਤੇ ਲੋਕੀ ਘਰ ਦੇ 'ਚ ਵੀ ਅਖੰਡ ਪਾਠ ਰਖਾ ਲੈਂਦੇ ਨੇ, ਪਰ ਜਿਸ ਕਮਰੇ 'ਚ ਰਖਾਂਦੇ ਨੇ ਉੱਥੇ ਵੜਨਾ ਹੀ ਭੁੱਲ ਜਾਂਦੇ ਨੇ, ਕਿਧਰੇ ਸੁਣਨਾ ਨਾ ਪੈ ਜਾ। ਕੌਣ ਸੁਣਦਾ? ਕੌਣ ਸੁਣਦਾ? ਧਰਮ ਦੀ ਸਾਰੀ ਸਾਧਨਾ ਸ਼ਬਦ ਨੂੰ ਸੁਣਨ ਤੇ ਖੜੀ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਭੋਜਨ ਦੀ ਬੁਰਕੀ ਅੰਦਰ ਜਾਂਦੀ ਹੈ, ਭੁੱਖ ਬਾਹਰ ਨਿਕਲਦੀ ਹੈ। ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਮਨ ਦੇ ਅੰਦਰ ਜਾਂਦਾ ਹੈ, ਦੁੱਖ ਬਾਹਰ ਨਿਕਲਦਾ ਹੈ, ਪਾਪ ਬਾਹਰ ਨਿਕਲਦਾ ਹੈ। ਭੋਜਨ ਦੀ ਬੁਰਕੀ ਦਾ ਕੰਮ ਹੈ, ਅੰਦਰ ਗਈ ਤੇ ਭੁੱਖ ਬਾਹਰ ਆਈ। ਗੁਰੂ ਦੇ ਸ਼ਬਦ ਦਾ ਕੰਮ ਇਹ ਹੈ, ਜੈਸੇ ਕੰਨਾਂ ਦੇ ਰਾਹੀਂ ਮਨ ਵਿੱਚ ਗਿਆ, ਪਾਪ ਬਾਹਰ ਆ ਗਏ, ਸੰਤਾਪ ਬਾਹਰ ਆ ਗਏ। ਅਗਰ ਅਜੇ ਵੀ ਮੈਂ ਮਾਨਸਿਕ ਕਲੇਸ਼ ਦੇ ਚਾਂ ਤੇ ਮੇਰਾ ਮਨ ਪਾਪ ਦੇ ਚ ਪਰਵਿਰਤ ਹੈ, ਤਾਂ ਮੈਂ ਕੁਛ ਵੀ ਹੋਵਾਂ, ਮੈਂ ਸਰੋਤਾ ਨਹੀਂ ਹਾਂ। ਸੁਣਨਾ ਬਹੁਤ ਔਖਾ ਹੈ। ਇਧਰ ਮੈਂ ਦੀਪਕ ਜਲਾਵਾਂ ਤਾਂ ਅੰਧੇਰਾ ਕੱਲ ਜਾਏਗਾ ਕਿ ਪਰਸੋਂ ਜਾਏਗਾ? ਹੁਣੇ ਹੀ ਜਾਂਦਾ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਵੇਦਾਂ ਦਾ ਪਾਠ, ਧਰਮ ਗ੍ਰੰਥਾਂ ਦਾ ਪਾਠ ਪਾਪਾਂ ਨੂੰ ਇੰਜ ਖਾ ਜਾਂਦਾ ਹੈ, ਕਿਸ ਤਰ੍ਹਾਂ? ਜਿਵੇਂ ਜਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ।
ਬੋਲੇ ਸੋ
ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਪਰ ਪਾਠ ਕਰਦਿਆਂ ਹੋਇਆਂ ਵੀ ਜਗਤ ਪਾਪ ਕਰਦਾ ਹੈ, ਕੀਰਤਨ ਕਰਦਿਆਂ ਹੋਇਆਂ ਵੀ ਅਨਰਥ ਕਰਦਾ ਹੈ। ਕਾਰਨ ਜਿੰਨੇ ਚਿਰ ਤੱਕ ਸੁਣਨਾ ਨਹੀਂ ਹੋਵੇਗਾ, ਅੰਦਰ ਦਾ ਮਨ ਬਿਲਕੁਲ ਨਹੀਂ ਬਦਲੇਗਾ, ਨਹੀਂ ਬਦਲੇਗਾ। ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਇਹ ਤਨ ਦੀ ਸਾਧਨਾ ਨਹੀਂ ਹੈ, ਮਨ ਦੀ ਸਾਧਨਾ ਹੈ। 50 ਸਾਲ ਹੋ ਗਏ ਅੰਦਾਜ਼ਨ ਮੈਨੂੰ ਆਪਣੇ ਕਥਾ ਦੇ ਬੋਧ ਰਾਹੀਂ, ਅਨੁਭਵ ਰਾਹੀਂ ਮੈਂ ਇਤਨਾ ਅਰਜ਼ ਕਰਾਂ, ਇਸ ਕਥਾ ਕਰਕੇ ਤੇ ਮੈਂ ਐਸਾ ਸਮਝਦਾ ਕੋਈ ਇਕਾਗਰਤਾ, ਉਹ ਪਰਮ ਰਸ ਸਮਾਧੀ ਮੈਨੂੰ ਨਹੀਂ ਮਿਲੀ। ਕਿਸੇ ਕੀਰਤਨੀ ਨੂੰ ਮਿਲੀ ਹੋਵੇ ਤੇ ਜ਼ਰੂਰ ਕਹਿ ਦੇਵੇ, ਮੈਂ ਇਸ ਅਨੁਭਵ ਨੂੰ ਆਪਣੇ ਨਾਲ ਜੋੜਾਂਗਾ। ਨਹੀਂ, ਜਦ ਵੀ ਕਿਸੇ ਨੂੰ ਮਿਲਦੀ ਹੈ ਸੁਣਨ ਨਾਲ ਮਿਲਦੀ। ਬੋਲਣ ਲੱਗਿਆ ਤੇ ਧਿਆਨ ਦੂਜੇ ਤੇ ਹੁੰਦਾ, ਸੁਣਨ ਲੱਗਿਆ ਧਿਆਨ ਆਪਣੇ। ਜਿਹਦਾ ਧਿਆਨ ਆਪਣੇ ਵਿੱਚ ਨਹੀਂ ਹੈ, ਸੁਣ ਵੀ ਨਹੀਂ ਸਕੇਗਾ। ਤੇ ਸੁਣਨਾ ਤੇ ਇੱਕ ਸੈਕਿੰਡ ਦਾ ਹੀ ਕਾਫੀ ਹੈ। ਇਧਰ ਸ਼ਬਦ ਅੰਦਰ ਗਿਆ, ਇਧਰ ਦੁੱਖ ਬਾਹਰ ਆ ਗਿਆ। ਇਧਰ ਸ਼ਬਦ ਅੰਦਰ ਗਿਆ, ਇਧਰ ਕਲੇਸ਼, ਦੁੱਖ, ਸੰਤਾਪ ਬਾਹਰ ਆ ਗਿਆ। ਹੁਣ ਮੈਂ ਅਰਜ਼ ਕਰਾਂ, ਜਿਸ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਕਿ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਉਸੇ ਨੂੰ ਜਗਿਆਸੂ ਕਹਿੰਦੇ ਨੇ। ਇਹ ਜਗਿਆਸੂ ਹੈ, ਜਾਗ ਪਿਆ, ਨੂੰ ਸਮਝ ਆ ਗਈ। ਐਸਾ ਮਨੁੱਖ ਸਮਝੇਗਾ ਇਹ ਕਰਮ ਕਾਂਡ ਹੈ ਔਰ ਇਹ ਧਾਰਮਿਕ ਸਾਧਨਾ ਹੈ। ਕਿਸ ਨੂੰ ਕਰਮ ਕਾਂਡ ਕਹਿੰਦੇ ਨੇ? ਮੈਂ ਪਾਠ ਕਰ ਰਿਹਾ, ਉਹਦੇ 'ਚ ਮੇਰਾ ਮਨ ਨਹੀਂ ਹੈ, ਕਰਮ ਕਾਂਡ ਹੈ। ਮੈਂ ਸੇਵਾ ਕਰ ਰਿਹਾ, ਉਹਦੇ 'ਚ ਮੇਰੀ ਭਾਵਨਾ ਨਹੀਂ ਹੈ, ਫੋਕਾ ਕਰਮ ਕਾਂਡ ਹੈ। ਕਰਦਾ ਰਵਾਂ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਲੋਕੀ ਸੇਵਾ ਵੀ ਕਰਦੇ ਰਹਿੰਦੇ, ਲੜਦੇ ਵੀ ਰਹਿੰਦੇ ਨੇ, ਝਗੜਦੇ ਵੀ ਰਹਿੰਦੇ ਨੇ, ਕਲ ਕਲੇਸ਼ ਦੇ 'ਚ ਵੀ ਰਹਿੰਦੇ ਨੇ, ਦੁੱਖ ਸੰਤਾਪ ਦੇ 'ਚ ਵੀ ਰਹਿੰਦੇ ਨੇ। ਧਰਮ ਦੀ ਸਾਧਨਾ ਮਨ ਦੀ ਸਾਧਨਾ, ਜਿਸ ਨੂੰ ਇਸ ਦੀ ਸਮਝ ਆ ਗਈ ਹੈ ਉਹ ਕਰਮ ਕਾਂਡ ਤੋਂ ਉੱਚਾ ਹੋ ਜਾਂਦਾ ਹੈ। ਹਿੰਦੂ ਜਗਤ ਦਾ ਆਪਣਾ ਕਰਮ ਕਾਂਡ ਹੈ, ਸਿੱਖਾਂ ਦੇ ਆਪਣੇ ਕਰਮ ਜੀ ਚਲੀਆ ਕੱਟਣ ਜਾ ਰਹੇ ਹਾਂ। ਹੁਣ ਇਹਨਾਂ ਨੂੰ ਪੁੱਛੇ ਕੋਈ, ਰੋਟੀ 40 ਦਿਨ ਖਾਂਦੇ, ਪਾਣੀ 40 ਦਿਨ ਪੀਓਗੇ? ਸਤਿਗੁਰਾਂ ਦੇ ਅਸਥਾਨ ਤੇ 40 ਦਿਨ ਜਾਣਾ ਹੈ। ਦਿਮਾਗ ਨੂੰ ਤਾਲੇ ਲਾ ਦੋ ਤੇ ਚਲੀਏ ਕਟੋ, ਮੂਰਖਾਂ ਦੇ ਟੋਲੇ ਸ਼ਾਮਲ ਹੋ ਜਾਓ ਤੇ ਚਲੀਏ ਕਟੋ।
ਸਿਆਣਾ ਮਨੁੱਖ ਇਸ ਤਰ੍ਹਾਂ ਨਹੀਂ ਕਰਦਾ ਹੁੰਦਾ। ਰੋਜ਼ ਰੋਟੀ ਚਾਹੀਦੀ ਹੈ, ਰੋਜ਼ ਪਾਣੀ ਚਾਹੀਦਾ ਹੈ, ਰੋਜ਼ ਪ੍ਰਭੂ ਦੇ ਨਾਮ ਦਾ ਜਪ ਚਾਹੀਦਾ। ਪਰ ਹੁਣ ਕੀਤਾ ਕੀ ਜਾਏ, ਧਾਰਮਿਕ ਜਗਤ ਦੇ ਵਿੱਚ ਕਰਮ ਕਾਂਡੀਆਂ ਦੀ ਭਰਮਾਰ ਹੈ। ਸਾਹਿਬ ਤੇ ਸਾਫ਼ ਕਹਿੰਦੇ ਨੇ, ਪਾਠ ਪੜੇ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕੋ, ਅਧਕ ਅਹੰ ਬੁੱਧ ਬਾਦੇ, ਪਿਆਰੇ ਇਨ ਵਿਦ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਇੱਕ ਦੋ ਕਰਮ ਨਹੀਂ। ਉਹ ਸਾਰਾ ਸ਼ਬਦ ਮੈਂ ਲਿਆ ਤੇ ਬਹੁਤ ਸਾਰਾ ਸਮਾਂ ਲੱਗ ਜਾਏਗਾ। ਇਸ ਸ਼ਬਦ ਦੇ ਧਰਮ ਦੇ ਸਾਰੇ ਕਰਮਾਂ ਦਾ ਜ਼ਿਕਰ ਹੈ। ਮੈਂ ਇਹ ਵੀ ਕਰ ਲਿਆ, ਇਹ ਵੀ, ਮੈਂ ਕੀਏ ਕਰਮ ਅਨੇਕ, ਹੋਇਆ ਕੱਖ ਵੀ ਨਹੀਂ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕ। ਹੇ ਪ੍ਰਭੂ, ਉਹ ਸਮਝ ਦੇ ਜੋ ਤੇਰੇ ਮਾਰਗ ਤੇ ਚੱਲ ਸਕੇ, ਉਹ ਸਮਝ ਦੇ ਕਿ ਮੈਂ ਉਹ ਕਰਮ ਕਰ ਸਕਾਂ ਜਿਹਦੇ ਨਾਲ ਤੇਰੀ ਪ੍ਰਾਪਤੀ ਹੁੰਦੀ ਹੈ। ਉਹ ਸਮਝ ਜਦ ਜਿਸ ਨੂੰ ਮਿਲ ਜਾਂਦੀ ਹੈ, ਜਗਿਆਸੂ, ਜਗਿਆਸੂ। ਸਮਝ ਤੇ ਮਿਲ ਗਈ ਹੈ, ਪਤਾ ਤੇ ਚੱਲ ਗਿਆ, ਪਰ ਕਰਦਾ ਕੱਖ ਨਹੀਂ ਪਿਆ। ਪਤਾ ਤੇ ਇਹ ਚੱਲ ਗਿਆ, ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਹੈ, ਅੱਧੀ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ। ਇਹਨਾਂ 3-4 ਘੰਟਿਆਂ 'ਚ ਜੇ ਮੈਂ 1 ਘੰਟਾ ਕਿਸੇ ਵਕਤ ਵੀ ਬੈਠ ਕੇ ਜਪ ਕਰਾਂ, ਬੜੀ ਗੱਲ ਹੈ। ਹਰ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ। ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਬੜੀ ਬਖਸ਼ਿਸ਼। ਈਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਐ ਬੰਦੇ, ਜੇ ਤੂੰ ਦਿਨ ਦੇ ਸਮੇਂ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ, ਭਿਖਾਰੀ ਬਣ ਜਾ। ਇਸ ਤਰ੍ਹਾਂ ਬੈਲੈਂਸ ਬਣੇਗਾ। ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਭਿਖਾਰੀ ਨਹੀਂ ਬਣਦੇ, ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ, ਉਹ ਫਿਰ ਭਿਖਾਰੀਆਂ ਦੀ ਤਰ੍ਹਾਂ ਜੀਣਗੇ, ਰੋਂਦੇ ਪਿੱਟਦੇ ਹੋਏ ਜੀਣਗੇ, ਕੁਰਲਾਉਂਦੇ ਹੋਏ ਜੀਣਗੇ। ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੋਂ ਭਿਖਾਰੀ ਬਣ ਜਾਂਦੇ ਨੇ, ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਬਾਦਸ਼ਾਹ। ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ। ਤੋ ਖੈਰ ਮੈਂ ਅਰਜ਼ ਕਰਾਂ, ਜਿਸ ਨੂੰ ਇਹ ਸਮਝ ਆ ਗਈ ਹੈ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਸਭ ਕਰਮ ਕਾਂਡ ਹੈ ਜਿਹਦੇ ਚ ਮੇਰਾ ਮਨ ਨਹੀਂ ਹੈ, ਮੇਰਾ ਮਨ ਨਹੀਂ ਹੈ, ਕਰਮ ਕਾਂਡ ਉਹ ਹਵਾ 'ਚ ਉੱਡ ਗਿਆ। ਵਾਹਿਗੁਰੂ ਵਾਹਿਗੁਰੂ ਆਖਿਆ ਜਿਹਨੂੰ ਮੈਂ ਸੁਣ ਨਹੀਂ ਰਿਹਾ। ਹਵਾ 'ਚ ਉੱਡ ਗਿਆ ਉਹ ਪਾਠ ਜਿਹਨੂੰ ਮੈਂ ਸੁਣ ਨਹੀਂ ਰਿਹਾ। ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ, ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ। ਅਗਰ ਠੀਕ ਹੋ ਸਕਦਾ ਹੈ ਤਾਂ ਗੁਸਤਾਖੀ ਮਾਫ, ਮੈਂ ਇਸੇ ਹੀ ਸ਼੍ਰੇਣੀ 'ਚ ਹਾਂ। ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ, 18-18 ਘੰਟੇ ਪਾਠ ਉਹ ਕਰ ਰਹੇ ਨੇ, 4-4 3-3 ਅਖੰਡ ਪਾਠਾਂ 'ਚ ਡਿਊਟੀ। 40 ਸਾਲ ਪਹਿਲੇ ਵੀ ਕ੍ਰੋਧੀ ਹੁੰਦੇ ਸਨ, ਅੱਜ ਵੀ ਕ੍ਰੋਧੀ ਨੇ। 40 ਸਾਲ ਪਹਿਲੇ ਵੀ ਮਹਾਲੋਭੀ ਹੁੰਦੇ ਸਨ, ਅੱਜ ਵੀ ਮਹਾਲੋਭੀ। 40 ਸਾਲ ਪਹਿਲੇ ਹੀ ਈਰਸ਼ਾਲੂ ਹੁੰਦੇ ਸਨ, ਅੱਜ ਵੀ ਈਰਸ਼ਾਲੂ ਨੇ। ਔਰ ਗੁਸਤਾਖੀ ਮਾਫ, 40 ਸਾਲ ਪਹਿਲੇ ਵੀ ਮਹਾਮੂਰਖ ਹੁੰਦੇ ਸਨ, ਅੱਜ ਵੀ ਮਹਾਮੂਰਖ। ਕੁਛ ਵੀ ਨਹੀਂ, ਕੁਛ ਵੀ। ਧੁਨ ਮੇ ਧਿਆਨ ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਧਰਮ ਦੀ ਸਾਧਨਾ ਹੈ ਧੁਨ ਦੇ ਚ ਧਿਆਨ। ਹੁਣ ਕੋਈ ਕਹੇਗਾ ਇੱਥੇ ਧਿਆਨ, ਪਰ ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ। ਕੋਈ ਕਹੇਗਾ ਮੂਰਤੀ 'ਚ ਧਿਆਨ, ਦੀਵੇ 'ਚ ਧਿਆਨ, ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ। ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਹੋਈਆਂ, ਆਪਣੀਆਂ ਆਪਣੀਆਂ। ਔਰ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਤਸਦੀਕ ਨਹੀਂ ਕਰਦੇ, ਉਹ ਕਸੌਟੀ ਤੇ ਪੂਰੀ ਨਹੀਂ ਉਤਰਦੀ, ਫਿਰ ਮੱਥਾ ਕਿਹੜੀ ਗੱਲ ਦਾ ਟੇਕਦੇ ਪਏ ਹੋ ਗੁਰੂ ਗ੍ਰੰਥ ਸਾਹਿਬ? ਸਿਰਫ ਸਿਰ ਝੁਕਾਣਾ, ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ, ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਉਲਟ। ਫਿਰ ਇਹ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਏ।
ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ, ਉਹਦੀ ਪਰਕਰਮਾ ਵੀ ਕਰੇ, ਉਹਦੀ ਮੁੱਠੀ ਚਾਪੀ ਵੀ ਕਰੇ, ਤੇ ਪਿਤਾ ਕਹਿ ਦੇ, ਪੁੱਤਰ ਜ਼ਰਾ ਇੱਕ ਗਿਲਾਸ ਪਾਣੀ ਦਾ ਲਾ, ਇਹ ਸਾਡੇ ਕੋਲ ਨਹੀਂ ਹੋਣਾ, ਇਹ ਤੂੰ ਆਪ ਕਰ। ਆਗਿਆ ਨਹੀਂ ਮੰਨਣੇ, ਹੁਕਮ ਨਹੀਂ ਮੰਨਣਾ। ਇੱਥੇ ਤੇ ਹੁਕਮ ਮੰਨੀਏ ਹੋਵੇ ਪਰਵਾਣ, ਤਾਂ ਖਸਮੇ ਕਾ ਮਹਿਲ ਪਾਇਸ। ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ, ਹੁਕਮ ਮੰਨਣ ਨਾਲ ਹੋਵੇਗੀ। ਹਰ ਮਨੁੱਖ ਤੇ ਹੁਕਮਰਾਨ ਹੋਣਾ ਚਾਹੁੰਦਾ, ਮੇਰਾ ਹੁਕਮ ਚੱਲੇ, ਹੁਕਮ ਚੱਲੇ। ਚਲੋ ਤੂੰ ਹੁਕਮ ਹੋ, ਹੁਕਮਰਾਨ ਹੋਵੇਂਗਾ, ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਏਗਾ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਹੁਕਮਰਾਨਾਂ ਦੀ ਤਰ੍ਹਾਂ ਅਗਰ ਤੂੰ ਗੁਰਦੁਆਰੇ ਆਇਆ, ਖਾਲੀ ਆਏਗਾ, ਖਾਲੀ ਚਲਾ ਜਾਏਗਾ, ਕੁਛ ਵੀ ਨਹੀਂ, ਕੁਛ ਵੀ ਨਹੀਂ। ਧਰਮ ਦੀ ਸਾਧਨਾ ਹੈ, ਮਨ ਦੀ ਸਾਧਨਾ। ਇਹਦੀ ਸਮਝ ਆ ਗਈ ਕਿ ਧੁਨ ਦੇ ਚ ਧਿਆਨ ਜੋੜਨਾ ਹੈ, ਇਸ ਨੂੰ ਕਹਿੰਦੇ ਨੇ ਜਗਿਆਸੂ, ਜਾਗ ਪਿਆ, ਸਮਝ ਆ ਗਈ। ਸਿਰਫ ਸਮਝ ਹੀ ਨਹੀਂ ਆਈ, ਜਪ ਕਰਨ ਲੱਗ ਪਿਆ, ਧੁਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ। ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਹੈ ਕਿ ਨਹੀਂ। ਸਫਲਤਾ ਪ੍ਰਭੂ ਦੇ ਹੱਥ 'ਚ ਹੈ, ਕਰਮ ਸਾਡੇ ਕੋਲ ਹੈ, ਬੀਜ ਸਾਡੇ ਕੋਲ ਹੈ, ਫਲ ਤੇ ਪ੍ਰਭੂ ਕੋਲ ਹੈ। ਇਸ ਵਾਸਤੇ ਸਾਨੂੰ ਕਿਹਾ, ਤੂੰ ਬੀਜ ਬਾਉਣ ਦੀ ਚਿੰਤਾ ਕਰ, ਫਲ ਦੀ ਚਿੰਤਾ ਪਰਮਾਤਮਾ ਕਰੇਗਾ, ਪਰਮਾਤਮਾ ਦੀ ਚਿੰਤਾ ਤੂੰ ਨਾ ਕਰ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਕਾਹੂ ਫਲ ਕੀ ਇੱਛਾ ਨਹੀਂ ਬਾਚੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਫਲ ਦੀ ਇੱਛਾ ਤੂੰ ਰੱਖੀ, ਤੂੰ ਫਲ ਨਾਲ ਜੁੜਿਆ ਰਹੇਗਾ, ਕੀਰਤਨ ਨਾਲ ਨਹੀਂ ਜੁੜ ਸਕੇਗਾ। ਫਲ ਦੀ ਇੱਛਾ ਤੂੰ ਰੱਖੀ, ਵਾਹਿਗੁਰੂ ਮੰਤਰ ਦੇ ਜਪ ਨਾਲ ਤੂੰ ਨਹੀਂ ਜੁੜ ਸਕੇਗਾ, ਫਲ ਨਾਲ ਜੁੜਿਆ ਰਹੇ। ਇਸ ਵਾਸਤੇ ਤਮਾਮ ਮਹਾਪੁਰਸ਼ਾਂ ਨੇ ਕਿਹਾ, ਫਲ ਦੀ ਇੱਛਾ ਨੂੰ ਇੱਕ ਪਾਸੇ ਰੱਖੋ, ਕਿਉਂਕਿ ਫਲ ਤੇ ਅੱਜ ਨਹੀਂ, ਅੱਜ ਤੇ ਬੀਜ ਪਏ ਬੋਂਦੇ ਆ, ਫਲ ਲੱਗੇਗਾ ਕੁਝ ਦਿਨਾਂ ਬਾਅਦ। ਕਣਕ ਤੇ ਮੈਂ ਅੱਜ ਬੋਈਏ, 5-6 ਮਹੀਨਿਆਂ ਬਾਅਦ ਫਲੀਭੂਤ ਹੋਏਗੀ। ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ, ਪਰ ਫਲ ਤੇ 5-6 ਸਾਲ ਬਾਅਦ ਲੱਗਣਗੇ ਨਾ। ਇਹਦਾ ਮਤਲਬ 5-6 ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ।
ਬੀਜ ਤੇ ਰਿਹਾ ਹੀ ਨਾ। ਫਲ ਪ੍ਰਭੂ ਦੇ ਹੱਥ 'ਚ ਹੈ, ਬੀਜ ਮੇਰੇ ਹੱਥ 'ਚ ਹੈ। ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ ਹੈ। ਕੀਤਾ ਹੋਇਆ ਕਰਮ ਫਲੀਭੂਤ ਹੋਵੇ, ਪ੍ਰਭੂ ਨੇ ਆਪਣੇ ਹੱਥ 'ਚ ਰੱਖਿਆ। ਜੋ ਸਾਡੇ ਹੱਥ 'ਚ ਹੈ ਉਹਦੀ ਚਿੰਤਾ ਅਸੀਂ ਆਪ ਕਰੀਏ, ਜੋ ਪਰਮਾਤਮਾ ਦੇ ਹੱਥ 'ਚ ਉਹ ਤੇ ਚਿੰਤਾ ਕਰਦਾ ਹੀ ਹੈ। ਨਾ ਕਰ ਚਿੰਤ ਚਿੰਤਾ ਹੈ ਕਰਤਾ ਹੀ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਾਏ। ਤੂੰ ਸਿਰਫ ਕਰਮ ਕਰ, ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ, ਇਸ ਤਰ੍ਹਾਂ ਧਰਮ ਕਮਾਉਣ ਵਾਸਤੇ ਕਰਮ ਕਰ। ਪਰ ਧਨ ਕਮਾਉਣ ਵਾਸਤੇ ਜੋ ਤੂੰ ਕਰਮ ਕਰਦਾ ਹੈ, ਫਲ ਦੀ ਕਾਮਨਾ ਕਰਕੇ ਕਰਦਾ ਹੈ, ਠੀਕ ਹੈ, ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਖੇਡ ਨਹੀਂ ਬਣੇਗੀ ਅਗਰ ਕਾਮਨਾ ਅੱਗੇ ਕਰ ਦਿੱਤੀ। ਉਂਝ ਵੀ ਦੇਖਿਆ ਜਾਏ, ਰਿਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ। ਮਨੁੱਖ ਨੂੰ ਤੇ ਥੋੜਾ ਜਿਹਾ ਉਦਮ ਕਰਨਾ ਪੈਂਦਾ, ਬਾਕੀ ਤੇ ਸਭ ਕੁਝ ਉਹ ਦੇ ਰਿਹਾ। ਜਿਹੜਾ ਬਹੁਤ ਜ਼ਰੂਰੀ ਹੈ, ਹਵਾ ਬੜੀ ਜ਼ਰੂਰੀ ਹੈ।